ਡੋਲ ਕਰ ਵੇ, ਮੇਰੀ ਕਿਤੇ ਢੇਰ ਦੀ ਜਾਈ ਨੂੰ ਵੇ ਨਾ ਡਾਵਾਂ ਡੋਲ ਕਰ ਵੇ, ਮੇਰੀ ਕਿਤੇ ਢੇਰ ਦੀ ਜਾਈ ਨੂੰ। ਅੱਗੇ ਲੱਗ ਕੇ ਆ ਜਾਵੇ, ਮੇਰੀ ਧੀ ਦਾ ਕਿਤੇ ਠਰੇ ਵੇਖਲੇ ਜਾ। ਮੈਂ ਮਰ ਜਾ ਪੁੱਤ ਵੇ, ਮੇਰੀ ਧੀ ਦੀ ਕਿਤੇ ਸੱਚੀ ਬਾਂਹ ਨਾ ਤੋੜ ਵੇ। ਮੈਂ ਮਰ ਜਾ ਮੁਲਕਾ।
ਕਿਹੜੀ ਸੋਹਣੀ ਨੂੰਹ ਮੈਂ ਸੜਕ ਟੇਢਿਆ ਜਾਇਆ ਮੁੱਕੀ ਤੇ ਸੋਹਣਾ ਸੂਟਾਂ ਵਾਲਾ। ਹੇ ਸੌਰਵ, ਤੇਰੇ ਵਰਗਾ ਕੋਈ ਕਿਤੇ ਨਜ਼ਰ ਨਹੀਂ ਲਾਉਂਦਾ। ਓ ਸੌਰਵ, ਓਏ ਮੇਰਾ ਵੀਰਾ।
ਇਹ ਇਹ ਪਿੰਡ ਦੇ ਜੀ ਮੇਲਾ ਵੇਖਣ ਗਏ ਬਾਬੇ ਬੁੱਢੇ ਸਾਹਿਬ ਤੇ ਜਾਂਦੇ ਹੀ ਅੱਠ ਨੌ ਵਜੇ ਤੇ ਘਰੋਂ ਨਿਕਲੇ ਆ।
ਹੂੰ। ਅੱਛਾ ਜੀ।
ਜਾਂਦਿਆਂ ਪਤਾ ਨਹੀਂ ਕੀ ਇਹਨਾਂ ਨਾਲ ਘਟਨਾ ਹੋਈ ਸਰ, ਬਹੁਤ ਇਹਨਾਂ ਨਾਲ ਬਹੁਤ ਮਾੜੀ ਰੱਬ ਨੇ ਕੀਤੀ ਕਿ ਪਤਾ ਨਹੀਂ ਬੰਦੇ।
ਹੂੰ। ਤੇ ਇਸ ਨੌਜਵਾਨ ਦਾ ਕੀ ਨਾਮ ਹੈ ਦੱਸਿਓ?
ਇਹਦੇ ਨਾਲ ਸੌਰਬ।
ਕਿੰਨੇ ਭੈਣ ਭਰਾ ਨੇ ਤੁਹਾਡੇ?
ਇਹ ਦੋ ਭਰਾ ਆ ਤੇ ਇੱਕ ਭੈਣ ਆ।
ਅੱਛਾ ਜੀ। ਤੇ ਕੀ ਇੱਕ ਵਿਆਹਿਆ ਹੋਇਆ ਸੀ, ਕੁਆਰਾ ਸੀ?
ਨਾ, ਉਹ ਤੋਂ ਛੋਟਾ ਛੋਟਾ ਛੋਟਾ।
ਅੱਛਾ ਜੀ। ਤੇ ਕੀ ਇਹ ਮ- ਕਮਾਉਣ ਵਾਲਾ ਇਕੱਲਾ ਹੀ ਸੀ?
ਕੱਲਾ ਹੀ ਸੀ ਵਿਚਾਰਾ, ਕੱਲਾ ਸੀ ਤੇ ਜਾਂ ਪਿਓ ਹੀ, ਪਿਓ ਵੀ ਢਿੱਲਾ ਮੱਠਾ ਰਹਿੰਦਾ, ਉਹ ਵੀ ਢਿੱਲਾ ਮੱਠਾ ਰਹਿੰਦਾ। ਗਰੀਬ ਬੰਦੇ ਸਰ ਜੀ, ਗਰ- ਬਹੁਤ ਗਰੀਬ ਬੰਦੇ, ਇਹਨਾਂ ਦੀ ਕੋਈ ਕਾਰਵਾਈ, ਕੋਈ ਸੁਣਵਾਈ ਹੋਣੀ ਚਾਹੀਦੀ।
ਜੀ।
ਗਰੀਬ ਬੰਦੇ ਆ, ਕੋਈ ਹੋਣੀ ਚਾਹੀਦੀ ਇਹਨਾਂ ਦੀ। ਦਿਹਾੜੀ ਦੱਪੇ ਵਾਲੇ ਹੀ ਵਿਚਾਰੇ।
ਤੇ ਮੋਟਰਸਾਈਕਲ ਕਿੱਦਾਂ ਸੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਸੀ।
ਇੱਕੋ ਮੋਟਰਸਾਈਕਲ ਤੇ ਗਏ ਨੇ?
ਆ ਕਿਸ਼ਤਾਂ ਕਿਸ਼ਤਾਂ ਤੇ ਸਰ ਮੋਟਰਸਾਈਕਲ ਹੈ।
ਅੱਛਾ, ਸੌਰਵ ਦਾ ਮੋਟਰਸਾਈਕਲ ਸੀ?
ਹਾਂਜੀ, ਸੌ ਰੁਪਏ ਦੇ ਆ ਪ- ਇੱਕ ਮੋਟਰਸਾਈਕਲ ਹੀ, ਪਤਾ ਨਹੀਂ ਹੁਣ ਵਿਜੇ ਦਾ ਸੀ ਕਿ ਪਤਾ ਨਹੀਂ ਸੌਰਬ ਦਾ ਸੀ, ਇੱਕ ਤੇ ਗਏ ਜੇ।
ਅੱਛਾ ਜੀ।
ਹਾਂ, ਇਹਨਾਂ ਦੀ ਇੰਨੀ ਕੁ ਅਠ- ਬਾਈ ਕੁ ਸਾਲ, ਅਠਾਰਾਂ ਸਾਲ, ਬਾਈ ਸਾਲ ਇੰਨੀ ਜੀ ਜੀ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ? ਅੱਛਾ ਜੀ।
ਹਾਂਜੀ, ਇੰਨੀ ਹਾਂ ਸੌਰਬ ਹਾਂ। ਇੱਕ ਮੁੰਡਾ ਜਿਹੜਾ ਚਲਾਉਂਦਾ ਉਹਦੀ ਬਾਈ ਸਾਲ ਸੀ ਤੇ ਇਹਦੀ ਵੀਹ ਸਾਲ ਸੀ।
ਅੱਛਾ ਜੀ। ਤਿੰਨਾਂ ਹੀ ਡੈਥ ਹੋ ਗਈ?
ਤਿੰਨਾਂ ਦੀ ਡੈਥ ਹੋ ਗਈ ਸਰ।
ਤੇ ਰਾਤ ਕਦੋਂ ਪਤਾ ਲੱਗਾ ਪਿੰਡ ਵਾਲਿਆਂ ਨੂੰ?
ਰਾਤ ਇਹ ਅੱਠ ਨੌ ਵਜੇ ਤੱਕ ਸਵਾ ਹਾਂ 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 ਸਵਾ ਕੁ ਬਾਰਾਂ ਵਜੇ ਆਇਆ ਸਰ ਫੋਨ।
ਠੀਕ।
ਸਰਦਾਰ ਜੀ, ਰਾਤ ਆਪਾਂ ਸਲਾਹ ਕਰਕੇ ਸੋਈਦਾ ਵੀ ਸਵੇਰੇ ਆਹ ਕੰਮ ਕਰਨਾ ਹੈ, ਤੇ ਦਿਨ ਦਾ ਪਤਾ ਹੀ ਨਹੀਂ ਹੁੰਦਾ ਵੀ ਕਿੱਧਰ ਨੂੰ ਘੁੰਮ ਜਾਣੀ ਕੀ।
ਥੋੜਾ ਜਿਹਾ ਦਹੀਂ।
ਰੱਬ ਦੇ ਭਾਗਾਂ ਨੂੰ।
ਗੱਲਬਾਤ ਜੀ, ਇੱਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਬੁੱਢਾ ਸਾਹਿਬ ਤੋਂ ਗਾਂਹ ਨੂੰ ਕਿੱਧਰ ਨੂੰ ਚੱਲੇ ਸੀ, ਚਾਹੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਚੱਲੇ, ਚਾਹੇ ਕਿਤੇ ਚੱਲੇ ਆ, ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆਹ ਘਟਨਾ ਹੋ ਗਈ ਹੈ ਨਾ।
ਹੂੰ ਹੂੰ ਪਰ ਬੜੀ ਮੰਦਭਾਗੀ ਹੈ ਨਾ ਪਿੰਡ ਲਈ ਅੱਜ ਦੇ ਵਿੱਚ।
ਹਾਂ, ਬਹੁਤ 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 ਜੀ, ਬਹੁਤ ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਇਹ ਕੰਮ ਦਾ।
ਕੀ ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੋਰ ਵੀ ਭੈਣ ਭਰਾ ਹੈਗੇ, ਕਿੰਨੇ ਪਰਿਵਾਰ ਸੀ?
ਪਰਿਵਾਰ ਜੀ, ਇਹ ਮੁੰਡਾ, ਇਹ ਤੇ ਇਹਦਾ ਪਿਓ ਹੀ ਹੈ ਤੇ ਇੱਕ ਬੱਚਾ ਛੋਟਾ ਇਹਦਾ ਤੇ ਦਾਦਾ ਇੱਕ ਬਜ਼ੁਰਗ ਹੈ ਇਹਨਾਂ ਦਾ।
ਹਾਂਜੀ। ਹਾਂਜੀ।
ਇਹੋ ਤਿੰਨ ਚਾਰ ਪਰਿਵਾਰ ਦੇ ਜੀ।
ਤਿੰਨੇ ਮੁੰਡੇ ਕੁਆਰੇ?
ਹਾਂਜੀ, ਇਹ ਤਿੰਨੇ ਕੁਆਰੇ।
ਅੱਛਾ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕੁਛ ਨਾ ਕੁਛ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਕੁਛ ਨਾ
ਹੂੰ।
ਮੋਟਰਸਾਈਕਲ ਵੀ ਕਿਰਾਏ ਤੇ ਉਹਨੂੰ ਕਿਸ਼ਤਾਂ ਤੇ।
ਕੁਛ।
ਇੱਕੋ ਮੋਟਰਸਾਈਕਲ ਸੀ ਤਿੰਨਾਂ?
ਹਾਂਜੀ, ਇੱਕੋ ਹੀ ਦੱਸਦੇ।
ਨਵਾਂ ਲਿਆ ਕਿਸ਼ਤਾਂ ਤੇ ਜੋ।
ਅੱਛਾ ਜੀ।
ਕਿਸ਼ਤਾਂ ਤੇ ਆ। ਹਾਂਜੀ।